B C ਦੇ ਨਿਰਮਾਣ ਉਦਯੋਗ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਇਸ ਦੇ ਕਰਮਚਾਰੀਆਂ ਦੀ ਗਿਣਤੀ ਦੇ ਵਿੱਚ ਸੁਧਾਰ ਹੋਇਆ ਹੈ, ਪਰ ਮਜ਼ਦੂਰਾਂ ਦੀ ਘਾਟ ਬਰਕਰਾਰ ਹੈ ਤੇ ਮਾਲਕਾਂ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪਾ ਰਹੀ ਹੈ। B C construction association ਦਾ ਕਹਿਣਾ ਹੈ ਕਿ ਯੋਗਤਾ ਪ੍ਰਾਪਤ ਕਾਮਿਆਂ ਦੀ ਘਾਟ ਨੇ ਸੈਕਟਰ ਦੇ ਵਿੱਚ ਔਸਤ ਸਾਲਾਨਾ ਵੇਜਸ ਨੂੰ ਡਾਲਰ ਪਚੱਤਰ ਹਜ਼ਾਰ ਤੱਕ ਘੱਟ ਕਰ ਦਿੱਤਾ ਹੈ, ਜੋ ਪਿਛਲੇ ਪੰਜ ਸਾਲਾਂ ਵਿੱਚ ਇੱਕੀ ਫੀਸਦੀ ਵਾਧਾ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਸਾਰੀ ਕੰਪਨੀਆਂ ਨੂੰ ਵੀ ਲਗਾਤਾਰ ਅਨਿਸ਼ਚਿਤਤਾ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਉਹਨਾਂ ਦੇ ਕੰਮ ਲਈ ਭੁਗਤਾਨ ਕਰਨ ਦੀ ਗੱਲ ਆਉਂਦੀ ਹੈ। B C ਦੇ ਨਿਰਮਾਣ ਉਦਯੋਗ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਇਸ ਦੇ ਕਰਮਚਾਰੀਆਂ ਦੀ ਗਿਣਤੀ ਵਿੱਚ ਸੁਧਾਰ ਹੋਇਆ ਹੈ, ਪਰ ਮਜ਼ਦੂਰਾਂ ਦੀ ਘਾਟ ਬਰਕਰਾਰ ਹੈ ਤੇ ਮਾਲਕਾਂ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਦੇਖਣ ਨੂੰ ਮਿਲ ਰਿਹਾ ਹੈ। B C construction association ਦਾ ਕਹਿਣਾ ਹੈ ਕਿ ਯੋਗਤਾ ਪ੍ਰਾਪਤ ਕਾਮਿਆਂ ਦੀ ਘਾਟ ਨੇ ਸੈਕਟਰ ਦੇ ਵਿੱਚ ਔਸਤ ਸਾਲਾਨਾ ਵੇਜਸ ਨੂੰ ਡਾਲਰ ਪਚੱਤਰ ਹਜ਼ਾਰ ਤੱਕ ਘੱਟ ਕਰ ਦਿੱਤਾ, ਜੋ ਪਿਛਲੇ ਪੰਜ ਸਾਲਾਂ ਵਿੱਚ ਇੱਕੀ ਫੀਸਦੀ ਵਾਧਾ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਨਿਰਮਾਣ ਮਜ਼ਦੂਰਾਂ ਲਈ ਔਸਤ ਪ੍ਰਵੇਸ਼ ਪੱਧਰ ਦੀ ਵੇਜਸ ਹੁਣ ਬਾਈ ਡਾਲਰ ਪ੍ਰਤੀ ਘੰਟੇ ਤੋਂ ਵੱਧ ਹੈ, ਜੋ ਕਿ ਸੂਬੇ ਵਿੱਚ ਘੱਟੋ-ਘੱਟ ਵੇਜਸ ਤੋਂ ਪੱਚੀ ਫੀਸਦੀ ਜ਼ਿਆਦਾ ਹੈ। ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਮਜ਼ਦੂਰਾਂ ਦੇ ਪੱਧਰ ਵਿੱਚ ਸੁਧਾਰ ਹੋਇਆ ਹੈ। B C ਵਿੱਚ ਛਿਆਹਠ ਸੌ ਹੁਨਰਮੰਦ ਕਾਮਿਆਂ ਦੀ ਅਨੁਮਾਨਿਤ ਘਾਟ ਦੇ ਨਾਲ ਦੋ ਹਜ਼ਾਰ ਤੇਈ ਤੱਕ ਇਸ ਦਹਾਕੇ ਪਹਿਲਾਂ ਅਨੁਮਾਨਿਤ ਦੋ ਹਜ਼ਾਰ ਤੇਈ ਤੱਕ ਛੱਬੀ ਹਜ਼ਾਰ ਤੱਕ ਦੀ ਲੋੜ ਹੈ। ਉਹਨਾਂ ਦਾ ਕਹਿਣਾ ਹੈ ਕਿ ਉਦਯੋਗ ਨੇ ਅਜੇ ਵੀ ਪਿਛਲੇ ਪੰਜ ਸਾਲਾਂ ਵਿੱਚ ਵਪਾਰਕ ਕਾਮਿਆਂ ਦੀ ਗਿਣਤੀ ਸੱਤ ਫੀਸਦੀ ਘਟਾ ਕੇ ਇੱਕ ਲੱਖ ਸਤਾਹਠ ਹਜ਼ਾਰ ਤਿੰਨ ਸੌ ਤੱਕ ਦੇਖੀ ਹੈ ਤੇ ਸੂਬੇ ਵਿੱਚ ਔਸਤ ਨਿਰਮਾਣ ਕੰਪਨੀ ਨੇ ਉਸ ਸਮੇਂ ਦੌਰਾਨ ਆਪਣੇ ਆਕਾਰ ਦਾ ਠੇਕਾ ਪੰਦਰਾਂ ਫੀਸਦੀ ਦੇਖਿਆ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਸਾਰੀ ਕੰਪਨੀਆਂ ਨੂੰ ਵੀ ਲਗਾਤਾਰ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਉਹਨਾਂ ਦੇ ਕੰਮ ਲਈ ਭੁਗਤਾਨ ਕਰਨ ਦੀ ਗੱਲ ਆਉਂਦੀ ਹੈ। ਠੇਕੇਦਾਰਾਂ ਨੂੰ ਸੰਭਾਵਿਤ ਤੌਰ ਤੇ ਭੁਗਤਾਨ ਲਈ ਮਹੀਨਿਆਂ ਦੀ ਉਡੀਕ ਕਰਨੀ ਪੈਂਦੀ ਹੈ। ਐਸੋਸੀਏਸ਼ਨ ਦੇ ਬਿਆਨ ਦੇ ਵਿੱਚ ਕਿਹਾ ਹੈ ਕਿ ਉਹ ਮਹੱਤਵਪੂਰਨ ਵਿੱਤੀ ਜੋਖਮ ਦਾ ਅਨੁਭਵ ਕਰਦੇ ਨੇ ਤੇ ਕਰਜ਼ੇ ਦੀ ਵਧੀ ਹੋਈ ਲਾਗਤ ਨੂੰ ਲੈਂਦੇ ਨੇ, ਜੋ ਉਹਨਾਂ ਨੂੰ ਦਿਵਾਲਾਪਨ ਦੇ ਖਤਰੇ ਵਿੱਚ ਪਾ ਸਕਦਾ ਹੈ। ਉਹਨਾਂ ਨੂੰ ਵਿੱਤ ਨਿਰਮਾਣ ਪ੍ਰੋਜੈਕਟਾਂ ਦੀ ਸਥਿਤੀ ਵਿੱਚ ਰੱਖਿਆ ਗਿਆ ਹੈ, ਜਿਸ ਦੇ ਵਿੱਚ ਹਾਊਸਿੰਗ B C ਦੀ ਸਖਤ ਲੋੜ ਹੈ। ਉਹਨਾਂ ਦਾ ਕਹਿਣਾ ਹੈ ਕਿ ਸਮੂਹ B C premier David Eby ਉਦਯੋਗ ਨੂੰ ਰਾਹਤ ਪ੍ਰਦਾਨ ਕਰਨ ਲਈ ਤੁਰੰਤ ਭੁਗਤਾਨ ਕਾਨੂੰਨ ਬਣਾਉਣ ਲਈ, ਜੋ ਕਿ ਦੋ ਲੱਖ ਉਨੱਤੀ ਹਜ਼ਾਰ ਕਰਮਚਾਰੀਆਂ ਤੇ ਡਾਲਰ ਸਤਾਈ ਬਿਲੀਅਨ ਜਾਂ ਸੂਬੇ ਦੇ ਜੀ ਡੀ ਪੀ ਦਾ ਦਸ ਦਸ਼ਮਲਵ ਤਿੰਨ ਫੀਸਦੀ ਲਈ ਜ਼ਿੰਮੇਵਾਰ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਸਾਲਾਨਾ ਮਹਿੰਗਾਈ ਦਰ ਫਰਵਰੀ ਦੇ ਮੁਕਾਬਲੇ ਮਾਰਚ ਵਿੱਚ ਵੱਧ ਰਹੀ ਹੈ। ਗੈਸੋਲੀਨ ਦੀਆਂ ਉੱਚੀਆਂ ਕੀਮਤਾਂ ਦੇ ਨਾਲ ਇਹ ਵਧੀਆਂ ਨੇ। ਏਜੰਸੀ ਦਾ ਕਹਿਣਾ ਹੈ ਕਿ ਮਾਰਚ ਲਈ ਇਸ ਦਾ ਖਪਤਕਾਰ ਮੁੱਲ ਸੂਚਕਾਂਕ ਜਿਹੜਾ ਉਹ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਦੋ ਦਸ਼ਮਲਵ ਨੌਂ ਫੀਸਦੀ ਵੱਧ ਸੀ, ਜੋ ਫਰਵਰੀ ਵਿੱਚ ਸਾਲ ਦਰ ਸਾਲ ਦੇ ਦੋ ਦਸ਼ਮਲਵ ਅੱਠ ਫੀਸਦੀ ਤੋਂ ਵਧਿਆ ਹੈ। ਇਸ ਸਾਲ ਇਹ ਪਹਿਲੀ ਵਾਰ ਸੀ ਕਿ ਹੈਡਲਾਈਨ ਮਹਿੰਗਾਈ ਦਰ ਮਹੀਨੇ ਦਰ ਮਹੀਨੇ ਵਧੀ ਹੈ। ਮਾਰਚ ਵਿੱਚ ਮਾਰਗੇਜ ਵਿਆਜ ਦੀ ਲਾਗਤ ਇੱਕ ਸਾਲ ਦਰ ਸਾਲ ਦੇ ਆਧਾਰ ਦੇ ਉੱਤੇ ਪੱਚੀ ਦਸ਼ਮਲਵ ਚਾਰ ਫੀਸਦੀ ਵਧੀ, ਜਦੋਂ ਕਿ ਮਾਰਚ ਵਿੱਚ ਕਿਰਾਏ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਅੱਠ ਦਸ਼ਮਲਵ ਪੰਜ ਫੀਸਦੀ ਵਧੀਆਂ ਨੇ। ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਵਿੱਚ ਮਾਰਚ ਮਹੀਨੇ ਦੌਰਾਨ ਮਾਮੂਲੀ ਵਾਧਾ ਦਰਜ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਅਨੁਸਾਰ ਗੈਸੋਲੀਨ ਦੀਆਂ ਕੀਮਤਾਂ ਵਿੱਚ ਵਾਧਾ ਤੇ ਰਿਹਾਇਸ਼ੀ ਲਾਗਤਾਂ ਮਹਿੰਗਾਈ ਦਰ ਨੂੰ ਉੱਪਰ ਲਿਜਾਉਣ ਵਿੱਚ ਜ਼ਿੰਮੇਵਾਰ ਰਹੀਆਂ ਨੇ। ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਮਹਿੰਗਾਈ ਦਰ ਦੋ ਦਸ਼ਮਲਵ ਨੌਂ ਫੀਸਦ ਦਰਜ ਕੀਤੀ ਗਈ। ਫਰਵਰੀ ਵਿੱਚ ਇਹ ਦਰ ਦੋ ਦਸ਼ਮਲਵ ਅੱਠ ਫੀਸਦ ਸੀ। ਬੇਸ਼ੱਕ ਮਾਰਚ ਦੇ ਵਿੱਚ ਮਹਿੰਗਾਈ ਵਿੱਚ ਵਾਧਾ ਹੋਇਆ, ਪਰ ਗੈਸੋਲੀਨ ਦੀਆਂ ਕੀਮਤਾਂ ਨੂੰ ਮਨਫੀ ਕਰ ਦਈਏ ਤਾਂ ਸਥਿਤੀ ਵੱਖਰੀ ਦਿਖ ਰਹੀ ਹੈ। ਸਟੈਟਕੈਨ ਦੇ ਅਨੁਸਾਰ ਗੈਸੋਲੀਨ ਦੀਆਂ ਕੀਮਤਾਂ ਤੋਂ ਬਿਨਾਂ ਮਾਰਚ ਵਿੱਚ ਮਹਿੰਗਾਈ ਅਸਲ ਦੇ ਵਿੱਚ ਥੋੜਾ ਹੇਠ ਆਈ ਹੈ। ਹਵਾਈ ਆਵਾਜਾਈ ਵਰਗੀਆਂ ਸੇਵਾਵਾਂ ਦੀ ਮਹਿੰਗਾਈ ਦਰ ਚਾਰ ਦਸ਼ਮਲਵ ਪੰਜ ਫੀਸਦੀ ਵਧੀ ਹੈ, ਪਰ ਵਸਤੂਆਂ ਖਪਤਕਾਰਾਂ ਤੇ ਕਾਰੋਬਾਰਾਂ ਦੁਆਰਾ ਖਰੀਦੀਆਂ ਜਾਣ ਵਾਲੀਆਂ ਆਈਟਮਾਂ ਤਕਰੀਬਨ ਇੱਕ ਦਸ਼ਮਲਵ ਇੱਕ ਫੀਸਦ ਦੀ ਦਰ ਤੇ ਸਨ। ਇੱਕ ਸਾਲ ਪਹਿਲਾਂ ਦੇ ਮੁਕਾਬਲੇ ਭੋਜਨ ਦੀਆਂ ਕੀਮਤਾਂ ਵਿੱਚ ਤਿੰਨ ਫੀਸਦ ਦਾ ਵਾਧਾ ਹੋਇਆ ਹੈ, ਜਦਕਿ ਕੱਪੜਿਆਂ ਤੇ ਜੁੱਤੀਆਂ ਦੀਆਂ ਕੀਮਤਾਂ ਵਿੱਚ ਦੋ ਦਸ਼ਮਲਵ ਸੱਤ ਫੀਸਦੀ ਦੀ ਗਿਰਾਵਟ ਆਈ ਹੈ। ਘਰੇਲੂ ਸੰਚਾਲਨ, ਫਰਨੀਚਰ ਅਤੇ ਉਪਕਰਨਾਂ ਦੀਆਂ ਕੀਮਤਾਂ ਵਿੱਚ ਦੋ ਦਸ਼ਮਲਵ ਤਿੰਨ ਫੀਸਦੀ ਦੀ ਜਿਹੜੀ ਹੈ ਉਹ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਸਮੁੱਚੀ ਰਿਹਾਇਸ਼ੀ ਲਾਗਤ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਛੇ ਦਸ਼ਮਲਵ ਪੰਜ ਫੀਸਦ ਵਾਧਾ ਦਰਜ ਕੀਤਾ ਗਿਆ ਹੈ। ਕਿਰਾਏ ਤੇ ਮਾਰਗੇਜ ਲਾਗਤਾਂ ਮਹਿੰਗਾਈ ਦਰ ਨੂੰ ਉੱਪਰ ਵੱਲ ਰੱਖਣ ਦਾ ਅਹਿਮ ਕਾਰਨ ਰਹੀਆਂ। ਪਿਛਲੇ ਸਾਲ ਦੀ ਤੁਲਨਾ ਵਿੱਚ ਮਾਰਗੇਜ ਵਿਆਜ ਲਾਗਤ ਪੱਚੀ ਦਸ਼ਮਲਵ ਚਾਰ ਫੀਸਦੀ ਤੇ ਕਿਰਾਏ ਅੱਠ ਦਸ਼ਮਲਵ ਪੰਜ ਫੀਸਦੀ ਵੱਧ ਦਰਜ ਕੀਤੇ ਗਏ। ਮਾਰਗੇਜ ਵਿਆਜ ਦਰਾਂ ਮਹਿੰਗਾਈ ਦਰ ਦੇ ਵਿੱਚ ਇੱਕ ਵੱਡਾ ਯੋਗਦਾਨ ਪਾ ਰਹੀਆਂ ਨੇ। ਹਾਲਾਂਕਿ ਇਸ ਮਹੀਨੇ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ ਕਿਹਾ ਸੀ ਕਿ ਜੂਨ ਵਿੱਚ ਵਿਆਜ ਦਰ ਵਿੱਚ ਕਟੌਤੀ ਸੰਭਾਵਨਾ ਦੇ ਦਾਇਰੇ ਦੇ ਅੰਦਰ ਹੈ, ਪਰ ਕੇਂਦਰੀ ਬੈਂਕ ਨੂੰ ਦਰਾਂ ਦੇ ਵਿੱਚ ਕਟੌਤੀ ਕਰਨ ਤੋਂ ਪਹਿਲਾਂ ਮਹਿੰਗਾਈ ਵਿੱਚ ਇੱਕ ਨਿਰੰਤਰ ਗਿਰਾਵਟ ਦੇਖਣ ਦੀ ਵੀ ਲੋੜ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।